ਫਿਰੋਜ਼ਪੁਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਦੋ ਗੱਡੀਆਂ ਦੀ ਆਪਸ ਦੀ ਦੇ ਵਿੱਚ ਟੱਕਰ ਹੋਈ ਹੈ ਤਾਂ ਦੋ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਬੀਤੀ ਦੇਰ ਰਾਤ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡਾ ਹਾਦਸਾ ਹੋਇਆ ਹੈ। ਦੋ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਦੌਰਾਨ ਦੋ ਲੋਕਾਂ ਦੀ ਜਾਨ ਚਲੀ ਗਈ ਹੈ ਤਾਂ ਤਿੰਨ ਤੋਂ ਚਾਰ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਨੇ ਦੱਸਿਆ ਕਿ ਤੇਜ਼ ਰਫ਼ਤਾਰ ਕਾਰਨ ਇਹ ਹਾਦਸਾ ਵਾਪਰਿਆ, ਦੋਵਾਂ ਕਾਰਾਂ ਵਿਚਾਲੇ ਟੱਕਰ ਹੋਈ ਹੈ, ਮੌਕੇ ਤੇ ਹੀ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਤਾਂ ਪੁਲਿਸ ਨੇ ਪੂਰੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤਾਂ ਫਿਰੋਜ਼ਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਤੇਜ਼ ਰਫ਼ਤਾਰ ਨੇ ਕਹਿਰ ਮਚਾਇਆ, ਦੋ ਲੋਕਾਂ ਦੀ ਜਾਨ ਚਲੇ ਗਈ ਹੈ ਤਾਂ ਤਿੰਨ ਤੋਂ ਚਾਰ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਹਾਲਾਂਕਿ ਪੁਲਿਸ ਨੇ ਪੂਰੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰਤੀ ਹੈ।
ਦੇਰ ਰਾਤ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇੱਕ ਵਾਰ ਫਿਰ ਜਿਹੜਾ ਦਰਦਨਾਕ ਹਾਦਸਾ ਜਿਹੜਾ ਹੋਇਆ, ਦੋ ਜਿਹੜੀਆਂ ਕਾਰਾਂ ਸੀਗੀਆਂ ਆਪਸ ਵਿੱਚ ਟਕਰਾਈਆਂ। ਇੱਕ ਜਿਹੜੀ ਆ ਫਾਜ਼ਿਲਕਾ ਰੋਡ ਵੱਲੋਂ ਜਿਹੜੀ ਆ ਰਹੀ ਸੀ ਤੇ ਇੱਕ ਫਿਰੋਜ਼ਪੁਰ ਵੱਲੋਂ ਜਿਹੜੀ ਆ ਉਧਰ ਨੂੰ ਜਾ ਰਹੀ ਸੀ। ਰਫ਼ਤਾਰ ਤੇਜ਼ ਜਿਹੜੀ ਆ ਦੱਸਿਆ ਜਾ ਰਿਹਾ ਵੀ ਦੋਨੋਂ ਜਿਹੜੀਆਂ ਕਾਰਾਂ ਦੀ ਰਫ਼ਤਾਰ ਜ਼ਿਆਦਾ ਹੋਣ ਕਰਕੇ ਇਹ ਜਿਹੜਾ ਹਾਦਸਾ ਵਾਪਰਿਆ ਤੇ ਹਾਦਸੇ ਵਿੱਚ ਦੋ ਲੋਕਾਂ ਦੀ ਜਿਹੜੀ ਆ ਮੌਤ ਆ ਦੱਸੀ ਜਾ ਰਹੀ ਆ ਵੀ ਇੱਕ ਜਿਹੜੀ ਆ ਦੋਵਾਂ ਗੱਡੀਆਂ ਦੇ ਵਿੱਚ ਇੱਕ ਜਿਹੜੇ ਲੋਕ ਸੀਗੇ ਦੋਵਾਂ ਦੀ ਜਿਹੜੀ ਮੌਤ ਹੋਈ ਆ। ਅਸੀਂ ਗੱਲ ਕਰਦੇ ਆ ਇੱਥੇ ਉਹਨਾਂ ਪਰਿਵਾਰਕ ਮੈਂਬਰ ਜਿਹੜੇ ਇੱਥੇ ਪਹੁੰਚੇ ਆ ਵੀ ਆਖਿਰ ਇਹ ਹਾਦਸਾ ਕੀ ਵਾਪਰਿਆ ਤੇ ਇਹਨਾਂ ਨੂੰ ਜਿਹੜੀ ਆ ਜਾਣਕਾਰੀ ਮਿਲੀ ਤੇ ਉਹ ਕੀ ਮਿਲੀ। ਭਾਜੀ, ਜਿਹੜਾ ਹਾਦਸਾ ਵਾਪਰਿਆ ਕਿਵੇਂ ਵਾਪਰਿਆ ਤੇ ਕੀ ਜਾਣਕਾਰੀ ਮਿਲੀ ਤੁਹਾਨੂੰ?
ਵਾਪਰਿਆ ਹੈ ਜੀ, ਗੱਡੀਆਂ ਬਹੁਤ ਤੇਜ਼ ਸੀਗੀਆਂ, ਦੋਵੇਂ ਮੁੰਡੇ ਆਪਸ 'ਚ ਲਗੇ ਆਉਂਦੇ ਸੀ, ਉਹ ਵੀ ਘਰ ਦੇ ਲਗੇ ਆਉਂਦੇ ਸੀ, ਇੱਧਰ ਦੇ ਵੀ ਆਪਸ 'ਚ ਬਹੁਤ ਤੇਜ਼ ਵੱਜੀਆਂ ਗੱਡੀਆਂ, ਦੋਨਾਂ ਦੀ ਡੈਥ ਹੋ ਗਈ ਹੈ। ਬਾਕੀ ਹਸਪੀਟਲ ਦੇ ਵਿੱਚ ਨੇ, ਕੋਈ ਸੀਰੀਅਸ ਵੀ ਹੈਗੇ, ਕੋਈ ਸਹੀ ਨੇ ਮਾੜੇ ਮੋਟੇ। ਇੱਕ ਦੀਆਂ ਲੱਤਾਂ ਟੁੱਟ ਗਈਆਂ ਤੇ ਇੱਕ ਦੀ ਬਾਂਹ ਵੀ ਟੁੱਟ ਗਈ।
ਇਹ ਭਾਜੀ ਜਿਹੜਾ ਹਾਦਸਾ ਹੋਇਆ ਮਤਲਬ ਕਿੱਥੇ ਕਰਕੇ ਹੋਇਆ,
ਇਹ ਆਪਣੇ ਲੇਲੀ ਵਾਲੇ ਤੇ ਪੁਲ ਦੇ ਵਿਚਾਲੇ ਹੋਇਆ ਜੀ।
ਕਾਰਨ ਕੀ ਰਿਹਾ, ਤੇਜ਼ ਰਫ਼ਤਾਰ ਜਾਂ ਕੋਈ ਹੋਰ?
ਕਾਰਨ ਇਹ ਤੇਜ਼ ਰਫ਼ਤਾਰ ਸੀ ਦੋਨਾਂ ਦੀ ਗੱਡੀਆਂ ਦੀ, ਰਫ਼ਤਾਰ ਕਰਕੇ ਬਸ ਵੱਜੀਆਂ ਗੱਡੀਆਂ ਦੋਨੇ। ਹੋਰ ਕੋਈ ਨਹੀਂ, ਹੋਰ ਕੋਈ ਗੱਲ ਨਹੀਂ, ਡਰਿੰਕ ਵਗੈਰਾ ਦੀ ਕੋਈ ਨਹੀਂ ਹੈਗੀ, ਪਰ ਰਫ਼ਤਾਰ ਤੇਜ਼ ਸੀ ਗੱਡੀਆਂ ਦੀ, ਕੰਟਰੋਲ ਨਹੀਂ ਹੋਈ ਦੋਨਾਂ ਤੋਂ ਗੱਡੀ। ਗੱਡੀਆਂ ਬਾਕੀ ਖਤਮ ਹੋ ਗਈਆਂ ਸਾਰੀਆਂ ਗੱਡੀਆਂ ਵੀ, ਬੰਦੇ ਵੀ ਖਤਮ ਹੋ ਗਏ।
ਹੁਣ ਕੀ ਉਹ ਉਹ ਜਾਂਚ ਕੀ ਚੱਲਦੀ ਪਈ ਪੁਲਿਸ ਵੱਲੋਂ?
ਜਾਂਚ ਕਾਰਵਾਈ ਹੁੰਦੀ ਪਈ ਹੈ, ਰਾਜੀਨਾਮੇ ਦੀ ਗੱਲ ਹੋ ਰਹੀ ਹੈ ਪਰ ਹਲੇ ਨਹੀਂ ਚੱਲਦੀ ਪਈ, ਕਾਰਵਾਈ ਚੱਲਦੀ ਪਈ ਬਸ, ਪੁਲਿਸ ਕੇਸ ਹੋਏਗਾ। ਮਤਲਬ ਬਾਕੀ ਮੌਕੇ 'ਤੇ ਗਈ ਸੀ ਪੁਲਿਸ, ਵੇਖ ਕੇ ਆਈ ਹੈ, ਹਾਲੇ ਵੀ ਮੁਲਾਜ਼ਮ ਉੱਥੇ ਹੀ ਆ ਪੁਲਿਸ ਆਪਣੇ ਗੱਡੀ ਦੇ ਕੋਲ।
ਜਿਨ੍ਹਾਂ ਦੀ ਮੌਤ ਹੋਈ ਹੈ ਮਤਲਬ ਕਿ ਉਹਨਾਂ ਦਾ ਪੋਸਟਮਾਰਟਮ ਹੋਇਆ?
ਹਾਂਜੀ, ਪੋਸਟਮਾਰਟਮ ਦੀ ਗੱਲ ਚੱਲਦੀ, ਪੋਸਟਮਾਰਟਮ ਹੋ ਕੇ ਦੇਣਗੇ ਲਾਸ਼ ਉਹਨੂੰ।
ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ ਨੇ ਕਿਹਾ ਵੀ ਜਿਹੜੀ ਤੇਜ਼ ਰਫ਼ਤਾਰ ਕਰਕੇ ਇਹ ਜਿਹੜਾ ਹਾਦਸਾ ਵਾਪਰਿਆ, ਦੋਵੇਂ ਗੱਡੀਆਂ ਆਪਸ 'ਚ ਟਕਰਾਈਆਂ। ਦੋਵਾਂ ਗੱਡੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਜਿਹੜੇ ਲੋਕ ਜਿਹੜੇ ਬੈਠੇ ਸੀ ਵਿੱਚ, ਉਹਨਾਂ ਦੇ ਵਿੱਚ ਦੋ ਤੇ ਚਾਰ ਲੋਕ ਜਿਹੜੇ ਆ ਉਹ ਜ਼ਖਮੀ ਵੀ ਜਿਹੜੇ ਆ ਉਹ ਦੱਸੇ ਜਾ ਰਹੇ ਨੇ ਤੇ ਜੇ ਇੱਕ ਇੱਕ ਜਿਹੜਾ ਸ਼ਖਸ ਹੈਗਾ ਦੋਵਾਂ ਗੱਡੀਆਂ ਦਾ, ਉਹਦੀ ਜਿਹੜੀ ਆ ਮੌਕੇ ਤੇ ਮੌਤ ਜਿਹੜੀ ਆ ਦੱਸੀ ਜਾ ਰਹੀ ਆ, ਜਿਹੜਾ ਪੋਸਟਮਾਰਟਮ ਵਾਸਤੇ ਫਿਰੋਜ਼ਪੁਰ ਵਿੱਚ ਲੈ ਇੱਥੇ ਲੈ ਕੇ ਆਂਦਾ ਗਿਆ। ਹੁਣ ਉਹਦਾ ਪੋਸਟਮਾਰਟਮ ਹੋਏਗਾ ਤੇ ਪੁਲਿਸ ਜਿਹੜੀ ਆ ਰਾਤ ਮੌਕੇ ਤੇ ਪਹੁੰਚ ਕੇ ਸਾਰੀ ਜਿਹੜੀ ਆ ਜਾਣਕਾਰੀ ਇਕੱਠੀ ਕਰਦੀ ਪਈ ਆ ਤਾਂ ਜੋ ਜਿਹੜੇ ਵੀ ਦੋਸ਼ੀ ਆ ਉਹਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਉਹ ਕੀਤੀ ਜਾ ਸਕੇ।
ਜੀ, ਮੈਂ ਜੀ ਡਾਕਟਰ ਗਗਨਦੀਪ, ਜ਼ਿਲ੍ਹਾ ਆਪਣਾ ਜੀ ਫਿਰੋਜ਼ਪੁਰ ਜੀ, ਫਿਰੋਜ਼ਪੁਰ ਸਿਵਲ 'ਚ। ਆਪਣੇ ਕੋਲ ਪੇਸ਼ੈਂਟ ਆਇਆ ਸੀ ਜੀ ਮਣੀ ਗਿੱਲ, ਸਨ ਆਫ ਰਸਾਬ, ਚੌਵੀ ਸਾਲ ਉਮਰ ਸੀ ਇਹਨਾਂ ਦੀ। ਇਹ ਇਹਨਾਂ ਸੱਟਾਂ ਫੇਟਾਂ ਲੱਗੀਆਂ ਸੀ, ਆਲਰੇਡੀ ਡੈੱਡ ਹੈ ਸੀ ਆਪਣੇ ਕੋਲ। ਠੀਕ ਹੈ ਜੀ। ਇਹ ਹੈ ਜੀ ਪਿੰਡ ਵਾਸੀ ਕਲਸੀਆਂ ਦੇ। ਇਹ ਜਦੋਂ ਸਾਡੇ ਕੋਲ ਆਏ ਜੀ, ਆਲਰੇਡੀ ਡੈੱਡ ਸੀ। ਬਾਕੀ ਅਸੀਂ ਆਪਣੀ ਕਾਰਵਾਈ ਪੂਰੀ ਕੀਤੀ, ਦੇਖਿਆ ਸਾਰਾ ਕੁਝ ਕਰਕੇ, ਫਿਰ ਅੱਗੇ ਅਸੀਂ ਇਹਨਾਂ ਨੂੰ ਆਲਰੇਡੀ ਡਿਕਲੇਅਰ ਡੈੱਡ ਕਰਤਾ।
ਕਿੱਦਾਂ ਦੀ ਸੱਟਾਂ ਸੀਗੀਆਂ ਜੀ?
ਸੱਟਾਂ ਜੀ ਹੁਣ ਜਿਵੇਂ ਹੁਣ ਕਹਿ ਸਕੀਏ ਹਾਨੀਕਾਰਕ ਸੱਟਾਂ ਸੀ ਜੀ ਇਹਨਾਂ ਦੀ। ਜੇ ਆਪਾਂ ਕਹੇ ਕਿ ਕਹੀਏ ਕਿ ਮਤਲਬ ਬੰਦਾ ਪੂਰਾ ਸੀਰੀਅਸ ਸੀ, ਉਸ ਹਿਸਾਬ ਨਾਲ ਅਸੀਂ ਫਿਰ ਇਹਨਾਂ ਨੂੰ ਡੈਥ ਡਿਕਲੇਅਰ ਕਰਤਾ ਜੀ। ਬਾਕੀ ਥੋੜ੍ਹਾ ਦੁੱਖ ਵਾਲੀ ਗੱਲ ਹੈ ਜੀ, ਨੌਜਵਾਨ ਮੁੰਡਾ ਸੀ।
ਕਿੰਨੀ ਕੁ ਕਿੰਨੀ ਕੁ ਉਮਰ?
ਨੌ ਇਹ ਜੀ ਉਮਰ ਹੀ ਜੀ ਚੌਵੀ ਸਾਲ ਹੈ, ਹਲੇ ਜਵਾਨ ਹੀ ਮੁੰਡਾ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।